ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨ ਕਣਗੜੀਆ। ਸੋ ਜਿਵੇਂ ਆਪਾਂ ਇੱਕ ਪਹਿਲਾਂ ਸ਼ਾਰਟ ਵੀਡੀਓ ਬਣਾਈ ਸੀਗੀ, ਉਹ 'ਚ ਦੱਸਿਆ ਸੀਗਾ ਜੋ ਕੁਦਰਤ ਦਾ ਕਹਿਰ ਦੁਬਈ 'ਚ ਜਾਂ ਰਾਜਸਥਾਨ 'ਚ ਜਾਂ ਅਮਰੀਕਾ ਦੇ ਇੱਕ ਸ਼ਹਿਰ 'ਚ ਉਸੇ ਗੜੇਮਾਰੀ ਹੋਈ ਹੈ ਤੇ ਦੁਬਈ 'ਚ ਜ਼ਿਆਦਾ ਮੀਂਹ ਪਿਆ ਤੇ ਰਾਜਸਥਾਨ 'ਚ ਜੋ ਧਰਤੀ ਧੱਸੀ ਆ ਹਨਾ, ਉਸ ਬਾਰੇ ਆਪਾਂ ਗੱਲ ਕੀਤੀ ਸੀਗੀ। ਤੇ ਜਿਹੜਾ ਦੁਬਈ 'ਚ ਮੀਂਹ ਕਾਰਨ ਜ਼ਿਆਦਾ ਤਬਾਹੀ ਹੋਈ ਆ, ਉਹਦੀ ਆਪਾਂ ਡਿਟੇਲ 'ਚ ਗੱਲ ਕਰਾਂਗੇ ਵੀ ਉਹ ਕਾਰਨ ਕੀ ਹੋਇਆ। ਕਾਰਨ ਇਹ ਸੀ ਵੀ ਦੁਬਈ ਵਾਲੇ ਕੀ ਕਰਦੇ ਹੁੰਦੇ ਸੀਗੇ, ਉੱਥੇ ਮੀਂਹ ਘੱਟ ਪੈਂਦੇ ਹੁੰਦੇ ਨੇ ਹਨਾ, ਤੇ ਮੀਂਹ ਘੱਟ ਪੈਂਦੇ ਸੀਗੇ ਤੇ ਉਹ ਜਿੱਥੇ ਜੇ ਉਹਨਾਂ ਨੂੰ ਲੋੜ ਸੀਗੀ ਤਾਂ ਉਹ ਕੈਮੀਕਲਾਂ ਨਾਲ ਮੀਂਹ ਪਾਉਂਦੇ ਸੀਗੇ। ਮੰਨ ਲਾ ਵੀ ਨਾ ਜਹਾਜ਼ ਰਾਹੀਂ ਉਹ ਦੋ ਗੈਸਾਂ ਦਾ ਮਿਸ਼ਰਣ ਕਰਕੇ ਛੱਡਦੇ ਸੀਗੇ ਤੇ ਉਹ ਜਦੋਂ ਛੱਡਦੇ ਸੀਗੇ, ਉਹ ਤੋਂ ਬਾਅਦ ਉੱਥੇ ਗਰਮੈਸ਼ ਪੈਦਾ ਹੁੰਦੀ ਸੀ ਬੱਦਲਾਂ 'ਚ। ਤੇ ਮੈਂ ਤਾਂ ਇਹ ਵੀ ਸੁਣਿਆ ਵੀ ਉਹਨਾਂ ਨੇ ਨਾ ਇੱਕ ਟਰੱਕ ਲਾਏ ਹੋਏ ਸੀਗੇ ਅਲੱਗ ਤੋਂ, ਵੀ ਉਹ ਨਾ ਮਤਲਬ ਨਕਲੀ ਕਲਾਊਡ, ਮਤਲਬ ਨਕਲੀ ਬੱਦਲ ਪੈਦਾ ਕਰਦੇ ਸੀਗੇ। ਉਹ ਬੱਦਲ ਜਾ ਕੇ ਟਕਰਾਉਂਦੇ ਸੀਗੇ ਉਹ ਬੱਦਲਾਂ 'ਚ, ਉਹ ਤੋਂ ਬਾਅਦ ਜ਼ਿਆਦਾ ਬਾਰਿਸ਼ ਹੁੰਦੀ ਸੀ ਹਨਾ। ਤੇ ਉਹ ਬਾਰਿਸ਼ ਉਨੀ ਕੁ ਕਰਾਉਂਦੇ ਸੀ ਜਿੰਨੀ ਕੁ ਉਹਨਾਂ ਨੂੰ ਲੋੜ ਸੀਗੀ, ਵੀ ਉਹ ਮਤਲਬ ਹਰ ਸਾਲ ਹੀ ਉਹਨਾਂ ਦਾ ਮਤਲਬ ਚੱਲਦੇ ਸੀਗੇ, ਕੰਟੀਨਿਊ ਹੀ ਕਰਦੇ ਰਹਿੰਦੇ ਸੀਗੇ ਵੀ ਉਨੀ ਕੁ ਬਾਰਿਸ਼ ਹੁੰਦੀ ਸੀਗੀ ਜਿੰਨੇ ਕੁ ਉਹਨਾਂ ਨੂੰ ਲੋੜ ਸੀਗੀ। ਪਰ ਹੈਗਾ ਤੇ ਇਹ ਮਤਲਬ ਸਿੱਧਾ ਸਿੱਧਾ ਕੁਦਰਤ ਨਾਲ ਪੰਗਾ ਹੀ ਆ ਹਨਾ, ਵੀ ਉਹਨਾਂ ਨੇ ਕੁਦਰਤ ਨਾਲ ਪੰਗਾ ਲਿਆ, ਪਰ ਉਹਨਾਂ ਦਾ ਇਹ ਆਸ ਵੀ ਨਹੀਂ, ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਵੀ ਸਾਡੇ ਨਾਲ ਐਵੇਂ ਵੀ ਕਦੇ ਹੋ ਸਕਦਾ। ਦੇਖੋ, ਕੁਦਰਤ ਉਸ ਮਾਲਕ ਦੇ ਹੱਥ 'ਚ ਹੈ, ਉਹ ਕੁਛ ਵੀ ਕਰ ਸਕਦਾ। ਉਹ ਜੋ ਆਪਾਂ ਸੋਚਿਆ ਵੀ ਨਹੀਂ ਨਾ ਕਦੇ, ਉਹ ਵੀ ਹੋ ਸਕਦਾ ਉਹ ਤੋਂ ਹਨਾ। ਤਾਂ ਮਤਲਬ ਉਹਨਾਂ ਨੇ ਪੰਗਾ ਲਿਆ ਤੇ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨਾ ਪਾਣੀ ਆ ਜੂ, ਇੰਨੀ ਬਾਰਿਸ਼ ਆ ਜੂ, ਇੰਨਾ ਤੂਫਾਨ ਆ ਜੂ ਹਨਾ। ਤਾਂ ਆਟੋਮੈਟਿਕ ਉਹ 5-10 ਮਿੰਟਾਂ ਦੇ ਵਿੱਚ ਵਿੱਚ ਇੰਨੀ ਕੁ ਬਾਰਿਸ਼ ਹੋਈ, ਇੰਨਾ ਕੁ ਤੂਫਾਨ ਆਇਆ, ਉੱਥੇ ਸਾਰਾ ਕੁਝ ਉਜਾੜ ਕੇ ਰੱਖਤਾ। ਤਾਂ ਮੈਂ ਬੇਨਤੀ ਕਰੂੰਗਾ, ਕਦੇ ਵੀ ਉਸ ਦੀ ਮਾਲਕ ਦੀ ਬਣਾਈ ਹੋਈ ਕੁਦਰਤ ਨਾਲ ਜ਼ਿਆਦਾ ਹਨਾ ਆਪਣਾ ਗਿਆਨ ਨਹੀਂ ਘੋਟਣਾ ਚਾਹੀਦਾ, ਗਿਆਨ ਦੇ ਘੋਟੇ ਜ਼ਿਆਦਾ ਨਹੀਂ ਲਾਉਣੇ ਚਾਹੀਦੇ। ਤਾਂ ਜੋ ਦੇਖੋ, ਅਸਲ ਤਾਂ ਨਾ ਕਲਯੁਗ ਹੁਣ ਪੂਰਾ ਪੂਰਾ ਜਵਾਨੀ ਦੇ ਪਹਿਰੇ ਤੇ ਹੈ, ਉਹੀ ਕੰਮ ਰਾਜਸਥਾਨ 'ਚ ਹੋ ਰਿਹਾ। ਇਹ ਇੱਕ ਸੰਕੇਤ ਨੇ ਕੁਦਰਤ ਵੱਲੋਂ, ਬਹੁਤ ਛੇਤੀ ਦੁਨੀਆ ਦਾ ਖਾਤਮਾ ਹੋਣ ਵਾਲਾ। ਤਾਂ ਮੈਂ ਬੇਨਤੀ ਕਰੂੰਗਾ, ਜੇ ਕੋਈ ਵੀ ਬਚਣਾ ਚਾਹੁੰਦਾ ਹਨਾ ਇਸ ਮਸਲੇ ਤੋਂ ਜਾਂ ਇਸ ਜੋ ਮਤਲਬ ਚਾਹੁੰਦੇ ਤੁਸੀਂ ਨਾ ਹੋਵੇ। ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਕਿਉਂ ਹੋ ਰਿਹਾ। ਦੇਖੋ, ਉਧਰ ਰਾਜਸਥਾਨ 'ਚ ਵੀ ਇਹੀ ਪ੍ਰੋਗਰਾਮ ਹੋ ਰਿਹਾ ਹਨਾ, ਤੇ ਅਮਰੀਕਾ ਦੇ ਇੱਕ ਸਿਟੀ 'ਚ ਗੜੇਮਾਰੀ ਹੋ ਰਹੀ ਹੈ ਤੇ ਦੁਬਈ 'ਚ ਹੋ ਰਿਹਾ। ਦੇਖੋ, ਅੱਗੇ ਹਾਲੇ ਤਾਂ ਕੁਛ ਵੀ ਨਹੀਂ, ਅੱਗੇ ਦੇਖੀ ਜਾਏ ਤੁਸੀਂ ਹੁੰਦਾ ਕੀ ਹੈ, ਬਹੁਤ ਜ਼ਿਆਦਾ ਭਿਆਨਕ ਸਮਾਂ ਆਉਣਾ। ਕਈ ਲੋਕ ਨਾ ਇਹ ਚੀਜ਼ਾਂ ਨੂੰ ਮਜ਼ਾਕ ਸਮਝਦੇ ਆ, ਕਈ ਸੰਤ ਮਹਾਂਪੁਰਸ਼, ਕਈ ਜਿਹੜੇ ਵਧੀਆ ਵਿਦਵਾਨ ਲੋਕ ਨੇ, ਉਹ ਬਾਰ-ਬਾਰ ਵੀਡੀਓ ਪਾ ਕੇ, ਵੀਡੀਓ ਬਣਾ ਬਣਾ ਕੇ ਦੱਸ ਰਹੇ ਨੇ ਲੋਕਾਂ ਨੂੰ ਵੀ ਭਾਈ ਜੇ ਬਚਿਆ ਜਾਂਦਾ ਬਚ ਲਓ, ਬਹੁਤ ਸਮਾਂ ਖਤਰਨਾਕ ਆਉਣ ਵਾਲਾ ਹੈ।
ਪਰ ਜਿਹੜੇ ਨਾ ਗਿਆਨ ਦੇ ਘੋਟੇ ਲਾਉਣ ਵਾਲੇ ਲੋਕ ਨੇ ਜਾਂ ਜਿਹੜੇ ਬਸ ਉਹਨਾਂ ਨੂੰ ਮੰਨਦੇ ਨੇ ਵੀ ਰੱਬ ਤਾਂ ਹੈ ਹੀ ਨਹੀਂ, ਵੀ ਅਸੀਂ ਜੀ ਆਈਂ ਜ਼ਿੰਦਗੀ ਜਿਉਣੀ ਹੈ ਜੀ, ਇਹ ਕੁਛ ਨਹੀਂ, ਇਹ ਤਾਂ ਫਾਲਤੂ ਬਕਵਾਸ ਮਾਰਦੇ ਆ ਜੀ, ਜੇ ਵੋ। ਮੈਂ ਤੁਹਾਨੂੰ ਦੱਸਦਾ, ਹਜੇ ਜਿਹੜਾ ਬੰਦਾ ਨਾ, ਜਿਹੜੇ ਮੈਨੂੰ ਆਹ ਚੀਜ਼ਾਂ ਪਤਾ ਹੋਣਗੀਆਂ ਨਾ ਵੀ ਹਾਂ ਯਾਰ ਆਪਣੇ ਨਾਲ ਹੋ, ਉਹ ਸ਼ਾਇਦ ਥੋੜ੍ਹਾ ਜਿਹਾ ਘੱਟ ਚੀਕਾਂ ਮਾਰੇ। ਤੁਹਾਡੇ ਵਰਗੇ ਜਿਹੜੇ ਗਿਆਨ ਦੇ ਘੋਟੇ ਲਾਉਣ ਵਾਲੇ ਹੁੰਦੇ ਨੇ, ਉਹ ਫਿਰ ਚੀਕਾਂ ਵੀ ਉੱਚੀਆਂ ਉੱਚੀਆਂ ਮਾਰਦੇ ਨੇ, ਵੱਡੇ ਵੱਡੇ ਹੋਕਰੇ ਮਾਰਦੇ ਹੁੰਦੇ ਨੇ ਵੀ ਸਾਨੂੰ ਬਚਾ ਲਓ, ਠੀਕ ਆ, ਫਿਰ ਬਚਾਉਣ ਵਾਲਾ ਕੋਈ ਨਹੀਂ ਆਉਣਾ ਉੱਥੇ। ਤਾਂ ਮੈਂ ਬੇਨਤੀ ਕਰੂੰਗਾ, ਦੇਖੋ ਜੀਵ ਹੱਤਿਆ ਇੰਨੀ ਹੋ ਰਹੀ ਹੈ, ਜਿਹੜੇ ਵਿਚਾਰੇ ਨਾ ਜਾਨਵਰ ਬੋਲ ਵੀ ਨਹੀਂ ਸਕਦੇ, ਤੁਸੀਂ ਉਹਨਾਂ ਦਾ ਮੀਟ ਉਹਨਾਂ ਨੂੰ ਤਲ ਕੇ ਕਿਵੇਂ ਕਿਵੇਂ ਖਾ ਰਹੇ ਹੋ, ਮਤਲਬ ਤੁਸੀਂ ਤਾਂ ਨਾ ਪਸ਼ੂਆਂ ਨਾਲੋਂ ਵੀ ਭੈੜੇ ਮਤਲਬ ਲੋਕ ਆਦਤਾਂ ਪਾ ਚੁੱਕੇ ਹੋ। ਮੈਂ ਇੱਕ ਗੱਲ ਸੁਣੀ ਸੀ, ਕਹਿੰਦੇ ਨਾ ਜਿਹੜਾ ਬੰਦਾ ਆਪ ਨਾ ਬੋਲ ਸਕੇ ਜਾਂ ਜਿਹੜਾ ਬੰਦਾ ਆਪ ਨਾ ਬਦਲਾ ਲੈ ਸਕੇ, ਫਿਰ ਜਦੋਂ ਉਹਦਾ ਰੱਬ ਬਦਲਾ ਲੈਂਦਾ ਤਾਂ ਉਹਦੀ ਰੱਬ ਦੀ ਮਾਰ ਝੱਲਣੀ ਬਹੁਤ ਔਖੀ ਹੁੰਦੀ ਆ। ਦੇਖੋ ਜਿਹੜੇ ਵਿਚਾਰੇ ਜੀਵ ਜੰਤੂ ਇਹ ਬੋਲ ਨਹੀਂ ਨਾ ਸਕਦੇ, ਤੁਸੀਂ ਇਹਨਾਂ ਦਾ ਮੀਟ ਮਾਸ ਖਾਂਦੇ ਹੋ ਹਨਾ, ਫਿਰ ਜਦੋਂ ਤੁਹਾਨੂੰ ਭੈੜੇ ਭੈੜੇ ਰੋਗ ਲੱਗਦੇ ਆ। ਹੁਣ ਕਰੋਨਾ ਆਇਆ ਨਾ, ਬੜੇ ਚੀਕਾਂ ਮਾਰਦੇ ਸੀ ਵੀ ਜੀ ਸਾਨੂੰ ਤਾਂ ਐਂ ਹੋ ਗਿਆ। ਇੱਕ ਮੇਰੀ ਗੱਲ ਨੋਟ ਕਰ ਲਓ, ਆਉਣ ਵਾਲੇ ਟਾਈਮ 'ਚ ਇੱਕ ਬਿਮਾਰੀ ਹੋਰ ਆਉਣੀ ਆ, ਇੰਨੀ ਭੈੜੀ ਬਿਮਾਰੀ ਆਊਗੀ ਤੁਸੀਂ ਸੋਚ ਵੀ ਨਹੀਂ ਸਕਦੇ। ਠੀਕ ਆ, ਇਹ ਗੱਲ ਲਿਖ ਲਓ, ਜਿਹੜੇ ਨੇ ਲਿਖ ਲਈ ਹੈ ਤੇ ਮੇਰੇ ਮਤਲਬ ਚੈਨਲ ਆਈਂ ਚੱਲਦਾ ਰਹੂਗਾ ਤੇ ਮੇਰੇ ਤੋਂ ਪੁੱਛ ਲਿਓ, ਠੀਕ ਆ। ਤੇ 2027 ਤੱਕ ਯਾਰ ਤੁਹਾਡਾ ਇੰਨਾ ਕੁ ਬੁਰਾ ਹਾਲ ਹੋਣਾ ਨਾ ਬਹੁਤ ਜ਼ਿਆਦਾ। ਤਾਂ ਮੈਂ ਬੇਨਤੀ ਕਰੂੰਗਾ, ਜੇ ਸੁਧਰਿਆ ਜਾਂਦਾ ਸੁਧਰ ਜਾਓ, ਬਾਣੀ ਦੇ ਲੜ ਲੱਗ ਜਾਓ ਆਪਦੇ ਆਪਦੇ ਹਨਾ, ਜੋ ਵੀ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਸਿੱਖ ਨੂੰ ਮੰਨਦੇ ਹੋ, ਈਸਾਈ, ਜੋ ਵੀ ਕ੍ਰਿਸਚਨ, ਸਿੱਖ ਜੋ ਵੀ ਆ, ਆਪਦੇ ਆਪਦੇ ਰਹਿਬਰਾਂ ਦੀ ਬੰਦਗੀ ਕਰ ਲਓ, ਬਹੁਤ ਵਧੀਆ ਰਹੋਗੇ। ਐਵੇਂ ਨਹੀਂ ਕੋਈ, ਕਈ ਦੇਖੋ ਸੰਤ ਮਹਾਂਪੁਰਸ਼ ਹਰੇਕ ਧਰਮ 'ਚ ਬੈਠੇ ਨੇ, ਉਹ ਐਵੇਂ ਨਹੀਂ ਮਾਲਾ ਘੁਮਾਈ ਜਾਂਦੇ, ਉਹਨਾਂ ਨੂੰ ਜੇ ਪਤਾ ਕੁਛ ਤਾਂ ਹਨਾ। ਤਾਂ ਮੈਂ ਬੇਨਤੀ ਕਰਦਾ ਵੀ ਜੋ ਦੁਬਈ 'ਚ ਹੋਇਆ, ਇਹ ਨਾ ਹੋਵੇ ਵੀ ਆਪਣੀ ਇੰਡੀਆ ਨਾਲ ਵੀ ਹੋ ਜੇ ਬਹੁਤ ਛੇਤੀ। ਚੱਲ ਹੀ ਪਿਆ ਅਸਲ ਵਿੱਚ ਤਾਂ ਰਾਜਸਥਾਨ 'ਚ ਤਾਂ ਸ਼ੁਰੂ ਹੋ ਹੀ ਗਿਆ। ਤਾਂ ਮੈਂ ਬੇਨਤੀ ਕਰਦਾ ਵੀ ਛੇਤੀ ਤੋਂ ਛੇਤੀ ਜੁੜਨ ਦੀ ਕਿਰਪਾਲਤਾ ਕਰੋ ਤੇ ਬਹੁਤ ਬਚ ਕੇ ਚੱਲਿਆ ਕਰੋ ਕਲਯੁਗ ਦੀ ਮਾਰ ਤੋਂ, ਕਿਉਂਕਿ ਕਲਯੁਗ ਦੀ ਕਿਰਿਆ ਨੇ ਕੈਂਚੀ ਦਾ ਰੂਪ ਧਾਰਨ ਕੀਤਾ ਹੋਇਆ। ਹਰੇਕ ਬੰਦੇ ਨੂੰ ਕਲਯੁਗ ਨੇ ਆਪਦੀ ਬੁੱਕਲ 'ਚ ਲਿਆ ਹੋਇਆ ਤੇ ਉਹ ਬੰਦਾ ਕਲਯੁਗ ਦੀ ਬੁੱਕਲ 'ਚ ਆ ਜਿਹੜਾ ਬੰਦਾ ਇਹ ਗੱਲਾਂ ਨੂੰ ਸਭ ਮੂਰਖਤਾ ਸਮਝਦਾ। ਤੁਸੀਂ ਆਪ ਸਮਝ ਲਓ, ਤੁਸੀਂ ਕਲਯੁਗ ਦੀ ਬੁੱਕਲ 'ਚ ਰਹੇ ਹੋਏ ਹੋ। ਤਾਂ ਮੈਂ ਬੇਨਤੀ ਕਰੂੰਗਾ, ਇਹ ਗੱਲਾਂ ਦਾ ਧਿਆਨ ਦਿਓ। ਧੰਨਵਾਦ।